ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, 507 ਫੋਟੋਆਂ ਭੈਣ ਭੇਜ ਦਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਆਏ ਅੱਜ ਤਿੰਨ ਟਰਾਲੇ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਸਸਤੇ ਵੀ ਤੇ ਮਹਿੰਗੇ ਵੀ ਆ, ਲਿਫਟ ਵਾਲੇ ਹੀ ਆ ਵੀਰੇ। 11 ਫੁੱਟਾ ਟਰਾਲਾ, 11 6.5 ਟਰਾਲਾ, ਲਿਫਟ ਵਾਲਾ, ਮਿੱਟੀ ਵਾਲੇ ਵੀਰਾਂ ਵਾਸਤੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇਹਨਾਂ ਕੋਲ ਦੋ ਟਰਾਲੇ ਆ, ਵੀਡੀਓ ਆਪਾਂ ਇੱਕ ਦੀ ਬਣਾ ਦਿੰਦੇ ਆ, ਚਲੋ ਤੁਹਾਨੂੰ ਦੱਸ ਦਿੰਦੇ ਆ। 10 ਇੰਚੀ ਗਾਡਰ ਆ, 10 ਨੜੀ ਹੱਬ ਆ, 5 ਇੰਚੀ ਇਹਦਾ ਹਿੱਸਾ ਚੌਰਸ, 55 ਇੰਚ ਮੱਛੀ ਹੁੱਕ ਆ, 3 ਇੰਚ ਕਿਤੇ ਗੁੱਲਾ ਪੈਂਦਾ ਉਹ ਆ, 4 ਇੰਚੀ ਤੇ ਵਧੀਆ ਟਰਾਲਾ, ਹੈਵੀ ਤੇ ਭਾਰਾ, ਲਿਫਟ ਵਾਲਾ ਟਰਾਲਾ 11 6.5 ਦਾ ਤੇ 10 ਇੰਚੀ ਇਹਦੀ 10 ਨੜੀ ਹੱਬ ਆ, 10 ਇੰਚੀ ਗਾਡਰ ਆ, 2 ਫੁੱਟ ਵਾੜ ਆ, 3 ਫੁੱਟ ਇਹਦਾ ਹੈਗੀ ਆ, 3 ਫੁੱਟ ਬੈੱਡ ਆ ਤੇ ਹੈਵੀ ਤੋਂ ਭਾਰਾ ਟਰਾਲਾ 11 6 6.5 ਦਾ, 11 6.5 ਦਾ ਟਰਾਲਾ। ਰੇਟ ਹੈਗਾ 1,45,000, 1,45,000। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹਾ ਆ। ਮਗਰਲੇ ਪਾਸੇ ਡਾਲੇ ਦੇ ਵੀ ਨੰਬਰ ਲਿਖਿਆ ਵਾ ਇੱਕ ਤੇ ਇੱਕ ਆ ਉੱਤੇ ਸਕਰੀਨ ਤੇ ਚੱਲੀ ਜਾਂਦਾ। 1,45,000 ਰੁਪਈਆ ਰੇਟ ਆ, 11 6.5 ਦਾ ਟਰਾਲਾ, ਲਿਫਟ ਵਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰਾਲਾ ਮਿੱਟੀ ਵਾਲੇ ਵੀਰਾਂ ਵਾਸਤੇ 11 6.5 ਦਾ ਤੇ 2 ਫੁੱਟ ਇਹਦੀ ਵਾੜ ਆ ਤੇ ਲਿਫਟ 16 ਫੁੱਟਾ ਟਰਾਲਾ, ਲਿਫਟ ਵਾਲਾ, ਡਬਲ ਪੰਪ ਲੱਗਿਆ ਵਾ, 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 3 ਫੁੱਟ ਬੈੱਡ ਆ, ਲੇਜ਼ਰ ਕੱਟ ਨਾਲ ਬਣਿਆ ਵਾ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉਹਨਾਂ ਵੀਰਾਂ ਕੋਲੇ ਖੜ੍ਹਾ ਟਰਾਲਾ ਇਹ। ਕੋਕਾ ਵੀ ਟਰਾਲਾ ਜਮਾਂ ਲਿਫਟ ਵਾਲਾ, ਡਬਲ ਪੰਪ ਆ। ਰੇਟ ਹੈਗਾ 2,90,000, 2,90,000, 2,90,000। ਤੇ ਵਧੀਆ ਹੈਵੀ ਤੋਂ ਭਾਰਾ ਟਰਾਲਾ, ਲੇੜਾਂ ਸ਼ੇੜਾਂ ਪੂਰੀਆਂ ਲੱਗੀਆਂ, ਸਪੋਰਟਾਂ ਦੋਹਰੀ ਵੇਰ ਬਣਾ ਕੇ ਲਾਈਆਂ ਥੱਲੇ ਵੀ ਗਾਡਰ ਜੁੜਨ ਨਾ, ਲਿਬੜਨ ਨਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਡਬਲ ਪੰਪ ਆ, 25 25 ਟਨ ਵਾਲੇ ਦੋ ਪੰਪ ਲੱਗੇ ਵੇ ਆ। 2,90,000 ਰੁਪਈਆ ਰੇਟ ਆ। 16 ਫੁੱਟ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 22 ਦੇ ਬੈਰਿੰਗ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਲਿਫਟ ਵਾਲਾ ਟਰਾਲਾ ਇਹ 16 7 ਦਾ, ਟੂਕੇ ਦਾ ਰੰਗ ਕੀਤਾ ਵਾ, 20 22 ਦੇ ਬੈਰਿੰਗ ਆ, ਜਾਜੀ ਫਰਸ਼ ਲੱਗੀ ਵੀ ਆ, ਲੇਜ਼ਰ ਕਰਨ ਦਾ ਬੈੱਡ ਬਣਿਆ ਵਾ ਤੇ 55 ਇੰਚ ਦੀ ਮੱਛੀ ਹੁੱਕ ਆ, 4 ਇੰਚ ਕਿਤੇ ਗੁੱਲਾ ਪੈਂਦਾ ਉਹ ਆ। ਬਹੁਤ ਵਧੀਆ ਟਰਾਲੀ, ਸਾਰੀ ਜਾਣਕਾਰੀ ਵੀ ਫੋਨ ਲਾ ਕੇ ਲੈ ਸਕਦੇ ਆ।
14 ਫੁੱਟਾ ਟਰਾਲਾ, 6 ਫੁੱਟ ਚੌੜਾ ਤੇ ਜਾਲੀ ਲੱਗੀ ਵੀ ਆ। ਤੂੜੀ ਵਾਲੇ ਵੀਰਾਂ ਵਾਸਤੇ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਪਟਿਆਲਾ ਏਰੀਆ ਦੇ ਵਿੱਚ ਵੱਡੇ ਟਰਾਲੇ ਚੱਲਦੇ ਆ। ਤੂੜੀ ਵਾਲਾ ਭੁੰਗ ਲੱਗਿਆ, 5 ਫੁੱਟ ਤਾਂ ਨੂੰ ਭੁੰਗ ਆ, ਤੂੜੀ ਵਾਲਾ ਲੱਗਿਆ ਵਾ, ਜਾਲੀ ਲੱਗੀ, ਸੌਰੀ ਕਹਿਣਾ ਦੀ। 5 ਫੁੱਟ ਤਾਂ ਨੂੰ ਜਾਲੀ ਆ, 2 ਫੁੱਟ ਵਾੜ ਆ, 14 ਫੁੱਟ ਲੰਮਾ, 6.5 ਫੁੱਟ ਚੌੜਾ, ਵਧੀਆ ਟਰਾਲਾ, 1,65,000 ਰੁਪਈਏ ਦਾ, 1,65,000 ਰੁਪਈਏ ਦਾ। 4 ਇੰਚੀ ਹਿੱਸਾ, 8 ਇੰਚੀ ਗਾਡਰ ਆ। ਤੇ ਕਿਸੇ ਵੀਰ ਭਾਈ ਨੇ ਬਿਨਾਂ ਲਿਫਟ ਤੋਂ ਟਰਾਲਾ ਇਹ, 4 ਇੰਚੀ ਹਿੱਸਾ, 8 ਨੜੀ ਹੱਬ ਆ ਤੇ 8 ਇੰਚੀ ਗਾਡਰ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਮੱਛੀ ਹੁੱਕ 'ਚ ਟਰਾਲਾ, ਵੱਡਾ ਬੈੱਡ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰਦੇ ਰਹੋ। ਵਧੀਆ ਲੇਜ਼ਰ ਕਰਾਇਆ, ਸੌਰੀ ਕਹਿਣਾ ਸੀ, ਲੇਜ਼ਰ ਕਰਾਇਆ, ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਜੇ 6 ਸਾਲ ਦੀ ਪੁਰਾਣੀ ਕੰਪਨੀ ਹੈ ਇਹ, ਕਿਸੇ ਨੇ ਡੀਲਰਸ਼ਿਪ ਕਰਨੀ ਹੋਵੇ ਉਹ ਵੀ ਕਰ ਸਕਦੇ ਆ। ਆਹ ਨੰਬਰ ਚੱਲੀ ਜਾਂਦਾ, ਸੁਲਤਾਨਪੁਰ ਲੋਧੀ, ਵੀਰ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਜੇ ਡੀਲਰਸ਼ਿਪ ਕਰਨੀ ਆ ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਤੁਹਾਡੇ ਕੋਲੇ ਕੰਪਨੀ ਦੀ ਫੁੱਲ ਸਰਵਿਸ ਮਿਲੂਗੀ। ਤੇ ਇਹਦਾ ਦੰਦਾ ਸਟੀਲ ਦਾ ਦੰਦਾ ਲੱਗਿਆ। ਆਹ ਕੰਪਨੀ ਦੇ ਹੈਗੇ ਆ, ਬਹੁਤ ਲੋਕੀ ਲੈਂਦੇ ਆ। ਵੀਰ ਦਾ ਬਹੁਤ ਚੰਗਾ ਸੁਭਾਅ ਤੇ ਬਹੁਤ ਚੰਗਾ ਬਾਈ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਫਤਿਹਗੜ੍ਹ ਚੂੜੀਆਂ ਪਿੰਡ ਹੈ ਇਹਦਾ। 2.5 ਸਾਲ ਤੋਂ ਮੇਰੇ ਨਾਲ ਜੁੜਿਆ ਵਾ ਇਹ, ਮੈਂ ਨਹੀਂ ਗੱਲਾਂ ਬਾਤਾਂ ਵੀ ਕਰਦੇ ਰਹਿੰਦੇ। ਬਹੁਤ ਬੰਦਾ ਚੰਗਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਕਰਾਇਆ ਹੋਊਗਾ ਤੇ ਸਿਸਟਮ ਦੀ ਫੁੱਲ ਗਾਰੰਟੀ ਹੋਊਗੀ। 3 ਸਾਲ ਦੀ ਵਾਰੰਟੀ ਆ, ਸਾਲ ਦੀ ਗਾਰੰਟੀ ਆ ਤੇ ਬਹੁਤ ਵਧੀਆ ਕਰਾਇਆ ਸਿਸਟਮ ਆ। ਕਿਹੜਾ ਕਰਾਇਆ ਉਹਦਾ ਸਟੀਲ ਦਾ ਦੰਦਾ, ਵਧੀਆ ਟਾਇਰ ਪਾਏ ਵੇ ਆ ਐਮ ਕੰਪਨੀ ਦੇ, ਕਿਰਾਏ ਨੂੰ ਚਾਰ ਟਾਇਰ ਆ। ਤੇ ਆਹ ਬਾਈ ਦਾ ਦਫ਼ਤਰ ਆ, ਕਿੱਥੇ ਬਾਈ ਰਹਿੰਦਾ, ਸੁਲਤਾਨਪੁਰ ਲੋਧੀ, ਫੈਕਟਰੀ ਦਾ ਮਾਲਕ ਆ। ਕਿਹੜਾ ਨੰਬਰ ਚੱਲੀ ਜਾਂਦਾ ਤੇ 3 ਸਾਲ ਤੋਂ ਮੇਰੇ ਨਾਲ ਜੁੜਿਆ ਇਹ ਵੀਰ ਤੇ ਬਹੁਤ ਚੰਗਾ ਸੁਭਾਅ ਵੀਰ ਦਾ। ਕਿਸੇ ਦੇ ਡੀਲਰਸ਼ਿਪ ਲਾਉਣੀ ਆ, ਪਾਸਿਓਂ ਪਤਾ ਕਰ ਲਿਓ ਕਿਰਾਏ ਦਾ, ਲੇਜ਼ਰ ਕਿਰਾਏ ਦਾ ਪਾਸਿਓਂ ਪਤਾ ਕਰ ਲਿਓ ਤੇ 10-12 ਹਜ਼ਾਰ ਰੁਪਈਆ ਕਿਰਾਏ ਮਗਰ ਸਸਤਾ ਮਿਲੂਗਾ। ਜੇ ਨਾ ਸਸਤਾ ਦੇਵੇ ਪਾਸੇ ਨਾਲੋਂ ਮੈਨੂੰ ਫੋਨ ਕਰ ਦਿਓ, ਠੀਕ ਹੈ ਨਾ? ਪਹਿਲੀ ਫੁੱਟ ਦੇ ਉੱਤੇ ਆਪਣਾ ਮੁੱਢ 'ਚ ਨੰਬਰ ਚੱਲੀ ਜਾਂਦਾ ਹੁੰਦਾ। ਬਹੁਤ ਵਧੀਆ ਕੰਮ ਆ ਵੀਰ ਦਾ। ਤੇ ਜੇ ਉਹ ਵੀ ਕਿਸੇ ਨੇ ਕਿਰਾਇਆ ਲੈਣਾ, ਆਪਣੇ ਨਾਲ ਸੰਪਰਕ ਕਰ ਸਕਦੇ, ਆਪਾਂ ਦਵਾ ਦਿਆਂਗੇ। ਪਾਸਿਓਂ ਪਤਾ ਕਰ ਲਿਓ, 10-12 ਹਜ਼ਾਰ ਰੁਪਈਆ ਸਸਤਾ ਦੇਊਗਾ ਕਿਰਾਇਆ ਇਹ। ਫੁੱਲ ਗਾਰੰਟੀ ਹੋਊਗੀ, 3 ਸਾਲ ਦੀ ਵਾਰੰਟੀ ਆ, ਸਾਲ ਦੀ ਗਾਰੰਟੀ ਆ। ਸਟੀਲ ਦਾ ਦੰਦਾ ਲੱਗਿਆ। 7 ਫੁੱਟ ਤੋਂ ਲੈ ਕੇ 8-9 ਫੁੱਟ ਤਾਈਂ ਕਿਰਾਇਆ ਬਣਾਉਂਦੇ ਆ ਇਹ। ਕਿਹੋ ਜਿਹਾ ਆਖੋਗੇ ਉਹੋ ਜਿਹਾ ਕੰਮ ਕਰ ਬਣਾ ਦੇਣਗੇ ਤੇ ਬਹੁਤ ਵਧੀਆ ਕੰਮ ਆ ਵੀਰਾਂ ਦਾ। ਤੇ ਆਹ ਬਾਈ ਦੀ ਫੋਟੋ ਲੱਗੀ ਆ, ਵੇਖ, ਇਹ ਆਹ ਆ ਗਈ ਆ। ਆਹ ਬਾਈ ਆ ਸਰਦਾਰ ਬੰਦਾ ਕੋਈ ਝੂਠ ਨਹੀਂ ਮਾਰਦਾ, ਕਿਹੜੀ ਗੱਲ ਕਹਿਤੀ ਉਹੀ ਹੋਊਗੀ। ਬਹੁਤ ਵੀਰ ਦਾ ਸੁਭਾਅ ਚੰਗਾ, ਬਹੁਤ ਵਧੀਆ ਕੰਮ ਆ ਵੀਰ ਦਾ। 6 ਸਾਲ ਤੋਂ ਪੁਰਾਣੀ ਇਹਨਾਂ ਦੀ ਕੰਪਨੀ ਆ, ਪੰਜਾਬ ਦੇ ਵਿੱਚ ਕਿਰਾਏ ਚੱਲਦੇ ਆ, ਆਮ ਆਪਣੇ ਇਸੇ ਕੰਪਨੀ ਦੇ ਸਿਸਟਮ ਚੱਲਦੇ ਸਾਰੇ ਕਿਰਾਇਆਂ ਦੇ। ਬਹੁਤ ਵਧੀਆ ਕੰਮ ਆ ਵੀਰ ਦਾ। ਕਿਸੇ ਵੀਰ ਭਾਈ ਨੇ ਕਿਰਾਇਆ ਲੈਣਾ, ਵੀਰ ਦਾ ਸੰਪਰਕ ਕਰ ਸਕਦੇ ਆ। ਜੇ ਡੀਲਰਸ਼ਿਪ ਲੈਣੀ, ਉਹ ਵੀ ਵੀਰ ਨਾਲ ਸੰਪਰਕ ਕਰ ਸਕਦੇ ਆ। ਚਾਰ ਟਾਇਰ ਆ ਤਿੰਨਾਂ ਲਈ ਆ, ਬਹੁਤ ਵਧੀਆ ਪਾਏ ਵੇ ਤੇ ਟੂਲ ਲੱਗਿਆ ਵਾ ਫੁੱਲ, ਦੂਜਾ ਸਮਾਨ ਵੀ ਫੁੱਲ ਨਾਲ ਦੇਊਗਾ ਵੀਰ। ਚਾਬੀਆਂ ਦੀ ਕਿੱਟ, ਕਿਹੜਾ ਹੋਰ ਸਮਾਨ ਹੁੰਦਾ ਉਹ ਦੇਊਗਾ। ਤੇ ਬਹੁਤ ਵਧੀਆ ਕੰਮ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਕਿਰਾਏ ਬਾਰੇ। ਲੇਜਰ ਕਿਰਾਇਆ ਬਹੁਤ ਵਧੀਆ ਇਹਦੇ ਕੋਲੇ ਤੇ ਸੁਲਤਾਨਪੁਰ ਲੋਧੀ ਆ, ਉੱਥੇ ਵੀਰ ਨਾਲ ਸੰਪਰਕ ਕਰ ਸਕਦੇ ਆ ਇਸ ਨੰਬਰ 'ਤੇ। ਕਿਹੜਾ ਕਿਹਨੇ ਡੀਲਰਸ਼ਿਪ ਲੈਣੀ ਆ, ਫੋਨ ਉਹ ਬੰਦਾ ਹੀ ਲਾਇਓ, ਫੈਕਟਰੀ ਦਾ ਮਾਲਕ ਬੰਦਾ ਇਹ ਤੇ ਬਹੁਤ ਵਧੀਆ ਬੰਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਆਹ ਵੀਰ ਦਾ ਨੰਬਰ ਆ ਗਿਆ ਤੇ ਆਹ ਕਿਰਾਇਆ ਇਹਨਾਂ ਦਾ ਤੇ ਬਕਸਾ ਉੱਤੇ ਲੱਗਿਆ ਹੁੰਦਾ ਮਗਰ ਕਿਰਾਏ ਦੇ ਤੇ ਪੂਰੀ ਗਰੰਟੀਦਾਰ ਸਾਰਾ ਕੁਛ ਵੀਰ ਦਾ। ਜੇ ਕੋਕਾ ਪੀਸ ਹੀ ਆ ਗੱਲ, ਫੁੱਲ ਗਰੰਟੀ ਆ, 3 ਸਾਲ ਦੀ ਵਾਰੰਟੀ ਆ ਤੇ ਸਾਲ ਦੀ ਗਰੰਟੀ ਆ। ਪੂਰਾ ਵਧੀਆ ਕੰਮ ਆ ਵੀਰ ਦਾ ਪੂਰਾ, ਕੋਈ ਆਏ ਗੱਲ ਨਹੀਂ ਵੀ ਕੇਰਾਂ ਕਿਰਾਇਆ ਦੇਤਾ ਮੁੜ ਕੇ ਪੁੱਛਣਾ ਹੀ ਨਹੀਂ। ਤੇ ਬਹੁਤ ਵੀਰ ਦਾ ਸੁਭਾਅ ਚੰਗਾ ਤੇ ਆਹ ਤੇ ਕਿਰਾਇਆ ਲੈ ਕੇ ਵੀ ਜਾਂਦੇ ਲੋਕੀ ਤੇ ਬਹੁਤ ਕੁਛ ਕੰਮ 'ਚ ਚੰਗਾ ਵੀਰ ਦਾ ਤੇ ਆਹ ਤੇ ਕਿਰਾਇਆ ਚੱਲੀ ਜਾਂਦਾ। ਇੱਕ ਤੁਹਾਨੂੰ ਹੋਰ ਮੈਂ ਗੱਲ ਦੱਸਦਾ, ਵੱਡੀ ਲਾਈਨ ਤੇ ਥੱਲੇ ਚੱਲਦਾ ਹੋਵੇ ਕਿਰਾਇਆ ਤੇ ਰੇਂਜ ਨਹੀਂ ਟੁੱਟਦੀ, ਰੇਂਜ ਘਟਾਉਣੀ ਵਧਾਉਣੀ ਵੀ ਨਹੀਂ ਪੈਂਦੀ, ਬਰਾਬਰ ਬਣਾ ਦੀ। ਪੰਜ ਕਿਰਾਏ ਚੱਲਦੇ ਹੋਣ, ਰੇਂਜ ਜਮਾਂ ਹੀ ਨਹੀਂ ਟੁੱਟਦੀ। ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਚੰਗਾ, ਜੇ ਚੰਗੀ ਲੱਗੀ ਤੇ ਲਾਈਕ ਕਮੈਂਟ ਕਰਿਓ ਇਹਨੂੰ ਵੀਰ ਨੂੰ। ਤੇ ਬਹੁਤ ਵਧੀਆ ਵੀਰ ਨਾਲ ਸੰਪਰਕ ਕਰ ਸਕਦੇ ਆ, ਡੀਲਰਸ਼ਿਪ ਦੇਣੀ ਕੁਛ ਵੀ। ਪੰਜ ਕਿਰਾਏ ਬਰਾਬਰ ਚਲਾ ਜਾਓ, ਉੱਧਰੋਂ ਉੱਧਰ ਰੇਂਜ ਨਹੀਂ ਰਲਦੀ ਇਹਨਾਂ ਦੀ। ਇਹੋ ਜਿਹਾ ਸਿਸਟਮ ਪਾਇਆ ਇਹ ਸਿਸਟਮ ਦੇ ਵਿੱਚ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।